ਪੂਜਾ ਮੇਰਾ ਨਾਮ ਆ, ਸੰਜੂ ਦੀ ਵਾਈਫ ਆ ਮੈਂ, ਜਿਹਦੇ ਪਹਿਲਾਂ ਗੋਲੀ ਚੱਲੀ ਸੀ।
ਹਾਂਜੀ।
ਜਿਹਦੇ ਪਹਿਲਾਂ ਗੋਲੀ ਚੱਲੀ ਸੀ ਉਹਦੀ ਵਾਈਫ ਆ ਮੈਂ।
ਹਾਂਜੀ।
ਤੇ ਅੱਜ ਛੋਟੇ ਜਿਹੇ ਮੁੰਡੇ ਨਾਲ, ਛੋਟੇ ਮੁੰਡੇ ਨਾਲ ਅੱਜ ਵੀਜੇ ਦਾ ਮੁੰਡਾ ਸਤਾਰਾਂ ਸਾਲ ਦਾ, ਉਹਦੇ ਨਾਲ ਲੜਾਈ ਹੋ ਗਈ ਮਨੀ ਦੇ ਮੁੰਡੇ ਦੀ। ਮਨੀ ਦੇ ਮੁੰਡੇ ਦੀ ਵੇਸ ਵਸਾਈ ਹੋਈ, ਅਸੀਂ ਹਟਾ ਕੇ ਅਲੱਗ-ਅਲੱਗ ਕਰ ਦਿੱਤੇ ਆ। ਤੇ ਉਹ ਵੀਜ਼ਾ ਆਇਆ, ਲੁਧਿਆਣੇ ਜਾ ਰਿਹਾ ਸੀ ਵੀਜ਼ਾ, ਵੀਜ਼ਾ ਵਾਪਸ ਆਇਆ। ਮੈਂ ਵੀਜ਼ੇ ਦੇ ਨਾਲ ਨਾਲ ਹੀ ਆਈ। ਮੈਂ ਕਿਹਾ ਬਾਈ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ। ਕਹਿੰਦਾ ਮੈਂ ਕਿਹੜਾ ਲੜਨ ਜਾ ਰਿਹਾ, ਮੈਂ ਲਾਂਭਾ ਹੀ ਦੇਣ ਜਾ ਰਿਹਾ ਉਹਨਾਂ ਨੂੰ। ਤੇ ਇਹ ਮਨੀ ਤੇ ਮਨੀ ਦੇ ਘਰ ਵਾਲੀ ਆਈ ਇੱਥੇ ਨੱਠ ਕੇ, ਤੇ ਉਹ ਬੀਜੇ ਦੇ ਹੱਥ ਪੜੱਥੀ ਜੇ ਪੈਣ ਲੱਗਾ, ਬੀਜੇ ਨੇ ਮਾਰਤੀ ਉਹਦੇ ਚਪੇੜ, ਚਪੇੜ ਮਾਰਤੀ। ਉਹਦੇ ਮੁੰਡੇ ਨੇ ਦੇਖ ਲਿਆ ਤੇ ਚਪੇੜ ਮਾਰੀ ਮੇਰੇ ਡੈਡੀ ਦੇ। ਉਹਨੇ ਉਹ ਖੂੰਜੇ ਚੋਂ ਖੜ ਕੇ, ਉਹਦੇ ਮੁੰਡੇ ਨੇ ਨਾ ਉੱਤੇ ਆਪਣੇ ਕੋਠੇ ਦੇ ਉੱਤੇ ਲੁਕੇ ਸੀ, ਜਦੋਂ ਦੇਖ ਲਿਆ ਨਾ ਬੀਜੇ ਆ ਗਿਆ, ਉੱਤੇ ਖੜੇ ਸੀ। ਉਹਨਾਂ ਨੇ ਉੱਤੋਂ ਦੋ ਫਾਇਰ ਕੀਤੇ ਆ। ਜਦੋਂ ਉਹਨਾਂ ਨੇ ਫਾਇਰ ਕੀਤੇ ਤੇ ਬੀਜੇ ਲੁੱਕ ਕੇ ਨੱਠ ਕੇ ਇੱਧਰ ਨੂੰ ਹੋ ਗਿਆ। ਦੋ ਫਾਇਰ ਹੋਏ ਆ। ਦੇਖ, ਪਹਿਲਾਂ ਵੀ ਸਾਡਾ ਅਸੀਂ ਇਹੀ ਨੀਤੀ ਚਾਹੁੰਦੇ ਆ, ਤੇ ਪਹਿਲਾਂ ਵੀ ਮੇਰੇ ਘਰ ਵਾਲੇ ਤੇ ਗੋਲੀ ਇਹੀ ਗੱਲ ਤੋਂ ਚੱਲੀ ਆ। ਹੈਂ, ਪਾਰਸਲ ਨੇ ਚਲਾਈ ਆ। ਪਾਰਸਲ ਆ ਜਿਹੜਾ ਉਹਦਾ ਮੁੰਡਾ, ਮਣੀ ਦਾ ਮੁੰਡਾ, ਮਣੀ ਦਾ ਮੁੰਡਾ ਵਾ। ਦੋ ਫੇਰ ਹੋਏ ਆ, ਦੋ ਫੇਰ ਹੋਇਆ, ਦੋ ਫੇਰਾ ਮੰਦਰ ਦੀ ਤੁਹਾਨੂੰ ਬੰ- ਬਸ ਇਹੀ ਚਾਹੁੰਦੇ ਤੇ ਸਾਨੂੰ ਇਨਸਾਫ ਚਾਹੀਦਾ।
ਕਰਦੇ ਹੋ?
ਚਲੋ ਉੱਥੇ ਧਰਨੇ ਲਾਈਏ, ਇਹਨਾਂ ਦਾ ਹਰ ਵਾਰੀ ਅੰਦਰ ਤੱਕ ਮੇਰਾ ਘਰ ਵਾ।
ਮੈਂ ਦਿਖਾਉਂਦਾ ਮੂਵੀ ਜਿੱਥੇ
ਮੈਂ ਤੇਰਾ ਘਰ ਪਾਉਂਦਾ ਕੋਈ ਕੱਚਾ ਕੱਚਾ ਕੋਈ ਲੋਕੀ ਆਪਣਾ ਘਰ ਬਣਾਉਂਦਾ, ਇਹਨਾਂ ਨੂੰ ਲੜਾਈਆਂ ਦੀ ਪੁੱਛਦੀ ਹੈ।
ਵਿਜੇ ਕੋ ਦੋ ਪੱਤਰ
ਕੁਛ ਨਹੀਂ ਹੋਇਆ। ਜਿਹੜੇ ਸ਼ੇਖ, ਮੇਰਾ ਨਾਮ ਬਰਖਾ ਜੀ।
ਕੀ ਹੋਇਆ?
ਕੁਛ ਨਹੀਂ ਹੋਇਆ। ਇੱਥੇ ਅ, ਮੁੰਡੇ ਸੀ ਇਹ ਮੇਰੇ ਇਕੱਲੇ ਮੁੰਡੇ ਨੂੰ ਇੱਥੇ ਘੇਰ ਲਿਆ ਪੰਜ ਛੇ ਜਣਿਆਂ ਨੇ। ਮੇਰੇ ਨਾਲ ਬਹਿਸ ਵਸਾਈ। ਮੈਂ ਕਿਹਾ ਪੁੱਤ ਚਲੋ ਜਾਓ। ਮੈਂ ਕਿਹਾ ਬੀਜੇ ਦਾ ਮੁੰਡਾ ਵੀ ਸੀ, ਅਨਿਕੇਤ ਹੁਣੀ, ਸ਼ੇਖ ਹੁਣੀ, ਸਾਰੇ ਜਣੇ ਸੀ, ਪੰਜ ਸੱਤ ਜਣੇ। ਮੈਂ ਕਿਹਾ ਪੁੱਤ ਕੋਈ ਲੜਾਈ ਨਹੀਂ, ਤੁਸੀਂ ਰੋ ਰੋ ਲੜਦੇ ਨਾ ਚੰਗੇ ਲੱਗਦੇ, ਵੀ ਆਪਾਂ ਕਿਹੜਾ ਇੱਥੇ ਜ਼ਮੀਨਾਂ ਵੰਡਣੀਆਂ। ਮੈਂ ਬੀਜੇ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਬੀਜੇ, ਮੈਂ ਕਿਹਾ ਕਾਕਾ ਤੇਰੀ ਕੋਈ ਲੜਾਈ ਨਹੀਂ। ਕਹਿੰਦਾ ਮੇਰੇ ਭਰਾ ਨਹੀਂ ਆਗੇ।
ਕਹਿੰਦਾ ਮੇਰੇ ਭਰਾ ਵਾ, ਕਹਿੰਦਾ ਨਾ ਅਨਿਕੇਤ ਹੁਣੀ, ਅਭਿਸ਼ੇਕ ਹੁਣੀ। ਮੈਂ ਕਿਹਾ ਇਹ ਵੀ ਤਾਂ ਤੇਰੇ ਭਰਾ ਹੀ ਆ, ਦੁਸ਼ਮਣ ਆ। ਇੱਥੇ ਬੀਜਾ ਆਇਆ ਪ- ਦੋ ਦਸ ਵੀਹ ਬੰਦੇ ਲੈ ਕੇ। ਮੈਂ ਆਰਾਮ ਨਾਲ ਬੀਜੇ ਕੋਲ ਗਈ, ਮੈਂ ਕਿਹਾ ਬੀਜੇ, ਤੇਰੀ ਕੋਈ ਲੜਾਈ ਨਹੀਂ ਸਾਡੇ ਨਾਲ। ਬੀਜੇ ਨੇ ਮੇਰੇ ਚਪੇੜ ਕੱਢ ਕੇ ਮਾਰੀ, ਕਹਿੰਦਾ ਚੱਲ ਗਸਤੀਏ, ਕਹਿੰਦਾ ਭੈਣ ਚੋਦੀਏ, ਕਹਿੰਦਾ ਉੱਤੇ ਮੈਨੂੰ ਢਾਹ ਲਿਆ ਉਹਨੇ। ਮੈਂ ਨਿਆਣੇ ਲੈ ਕੇ ਦੌੜ ਕੇ ਅੰਦਰ ਵੜ ਗਈ ਆਪਣੇ, ਮੈਂ ਕੁੰਡਾ ਲਾ ਲਿਆ। ਮੇਰੇ ਕੋਠੇ ਚੜ ਗਏ ਦਸ ਵੀਹ ਜਣੇ, ਸਾਰਿਆਂ ਨੇ ਮੇਰਾ ਘਰ ਉੱਤੋਂ ਕਮਰਾ ਤੋੜਦਾ ਹਮਲਾ ਕੀਤਾ। ਮੇਰੇ ਘਰ ਕੋਠੇ ਇੱਕ ਕੇਠਾ ਮੇਰੇ ਲ- ਇੱਟ ਚੱਲੀ ਵੀ ਮੈਂ ਕੋਠੇ ਤੋਂ ਆਪਣੇ ਬੱਚੇ ਨਹੀਂ ਅੰਦਰੋਂ ਬਾਹਰ ਕੱਢੇ।
ਉਹਨਾਂ ਨੇ ਦੱਸਿਆ ਫਾਇਰ ਹੋਇਆ, ਫਾਇਰ ਹੋਇਆ।
ਉਹ ਬੀਜੇ ਨੇ ਕੀਤਾ ਜੀ, ਇੱਥੇ ਬੰਦਾ ਪਰੇ ਕਰਕੇ ਵੀ ਗੋਲੀ ਚਲਾਈ ਆ ਬੀਜੇ ਅਭਿਸ਼ੇਕ ਉਹਨਾਂ ਨੇ, ਇਹਨਾਂ ਨੇ ਚਲਾਈ, ਵੀਹ ਬੱਚਿਆਂ ਨੇ ਫੈਲ ਕੀਤਾ ਇਹਨਾਂ ਨੇ, ਮੁੰਡਿਆਂ ਨੇ। ਇਹ ਮੁੰਡੇ ਬੀਜੇ ਬੂਜੇ ਹੁਣੀ ਸੀ, ਮੈਂ ਤਾਂ ਉਹਦੇ ਮੁੰਡੇ ਲੈ ਕੇ ਦੌੜ ਗਈ। ਬੀਜਾ ਸੀ, ਬੀਜੇ ਨਾਲ ਮੁੰਡੇ ਕਾਲੀ ਸੀ, ਆਬੀ ਸੀ, ਅਭਿਸ਼ੇਕ ਸੀ, ਅਨਿਕੇਤ ਸੀ, ਬਹੁਤ ਜਣੇ ਮੁੰਡੇ ਸੀ,
ਅੰਗਦ ਸੀਗਾ।
ਅੰਗਦ ਸੀ, ਹਾਂਜੀ।
ਅਹ ਰਿਸ਼ੀ ਨਗਰ ਕੋਈ ਲੜਾਈ ਝਗੜਾ ਹੋਇਆ, ਫਾਇਰ ਹੋਏ, ਕੀ ਗੱਲ ਲੱਗਦਾ?
ਪਤਾ ਚੱਲਿਆ ਤੇ ਮੌਕੇ ਤੇ ਜਾ ਕੇ ਸ਼ਾਮਿਲ ਕਰ ਰਹੇ ਹਾਂ।
ਹਾਂਜੀ।
ਜੋ ਵੀ ਤੁਹਾਨੂੰ ਜੋ ਵੀ ਹਾਲਾਤ- ਜੋ ਵੀ ਹਾਲਾਤ ਪਾਏ ਗਏ ਤੁਹਾਨੂੰ ਦੱਸ ਦੱਸ ਦਿੱਤਾ ਜਾਏਗਾ।
ਕੀ ਅਹ, ਫਾਇਰ ਦੋਨਾਂ ਤਰਫੋਂ ਹੋਏ ਆ?
ਮੇਰੇ ਕੁਝ ਪਤਾ ਨਹੀਂ ਲੱਗ ਸਕਿਆ।
ਫਾਇਰ ਹੋਏ ਆ ਉੱਦਾਂ?
ਯਾਰ ਹੋ ਗਿਆ।
ਹੋਏ ਆ। ਕੀ ਕੀ ਲੱਗਦਾ, ਕੀ ਲੱਗਦਾ, ਕੀ ਗੱਲਬਾਤ ਹੈ?
ਦੋਨਾਂ ਦੀ ਰੰਜਿਸ਼ ਚੱਲਦੀ ਆ ਪੁਰਾਣੀ, ਦੋਨਾਂ ਤਰ੍ਹਾਂ ਦੀ।
ਹਾਂਜੀ।
ਉਹਦੀ ਛਾਣਬੀਣ ਚੱਲ ਰਹੀ ਹੈ।
ਕਿਹੜੀ ਕਿਹੜੀ ਪਾਰਟੀ, ਕੌਣ ਕੌਣ ਹੈ?
ਇੱਕ ਵਿਜੇ ਕੁਮਾਰ, ਇੱਕ ਮੁੰਡਾ।
ਹਾਂਜੀ।
ਹੋਰ ਭਲਾ ਜਿਹਾ ਨਾਂ ਆਪਣੇ ਮਨੀ ਦਾ ਮੁੰਡਾ, ਮਨੀ ਲਾਲ ਦਾ।
ਹਾਂਜੀ।
ਉਹਦਾ।
ਕੀ ਬੰਦੇ ਕਾਬੂ ਕੀਤਾ ਕੋਈ?
ਕੋਈ ਨਹੀਂ ਕਾਬੂ ਕੀਤਾ ਜੀ।
ਕਿੰਨੇ ਫਾਇਰ ਹੋਏ ਆ?
ਦੋ ਲੱਗਦੇ ਆ।
ਦੋ ਫਾਇਰ ਹੋਏ ਆ।
ਹਾਂਜੀ।
ਕੀ ਕਾਰਵਾਈ ਕਰ ਰਹੇ ਹੋ?
ਚੱਲ ਰਹੀ ਕਾਰਵਾਈ।
ਕਾਰਵਾਈ।